ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਮੂੰਗੀ ਦੀ ਦਾਲ। ਆਪਣੇ ਕੋਲੇ ਆ ਮੂੰਗੀ ਦੀ ਦਾਲ ਆ ਛਿਲਕੇ ਵਾਲੀ, ਆਪਾਂ ਜਿਹੜੀ ਬਾਜ਼ਾਰੀ ਪੀਲੀ ਮੂੰਗੀ ਹੁੰਦੀ ਉਹ ਵੀ ਲੈ ਸਕਦੇ ਹਾਂ। ਤੇ ਅੱਜ ਆਪਾਂ ਨਾ ਇਹਦੀਆਂ ਨਮਕੀਨ ਮੱਠੀਆਂ ਬਣਾਵਾਂਗੇ ਅੱਜ ਆਪਾਂ ਮੂੰਗੀ ਦੀ ਦਾਲ ਦੀਆਂ। ਇਹ ਆਪਣੀ ਛਿਲਕੇ ਵਾਲੀ ਦਾਲ ਆ, ਇਹਨੂੰ ਨਾ ਆਪਾਂ 2 ਘੰਟੇ ਪਹਿਲਾਂ ਭਿਉਂਤਾ ਸੀ। ਆਹ ਦੇਖੋ, ਆਪਣੀ ਮੂੰਗੀ ਨਾ ਵਧੀਆ ਭਿੱਜ ਗਈ ਹੈ ਤੇ ਛਿਲਕਾ ਮੈਂ ਇਹਦਾ ਲਾਹਤਾ ਤੇ ਇਹ ਦੇਖੋ ਵਧੀਆ ਪੀਲੀ ਮੂੰਗੀ ਵਰਗੀ ਬਣ ਗਈ ਹੈ ਇਹ। ਤੇ ਆਪਾਂ ਜਿਹੜੀ ਬਾਜ਼ਾਰ ਵਾਲੀ ਉਹ ਵੀ ਲੈ ਸਕਦੇ ਹਾਂ। ਤੇ ਇੱਧਰ ਆਪਾਂ ਲਈ ਹੈ ਜੀ ਅੱਧੀ ਕੌਲੀ ਸੂਜੀ ਦੀ ਤੇ ਇੱਕ ਕੌਲੀ ਲਈ ਆਪਾਂ ਕਣਕ ਦਾ ਆਟਾ। ਇਹ ਜਿੰਨਾ ਆਪਣਾ ਵਿੱਚ ਪਿਆ ਉਨਾ ਆਪਾਂ ਪਾਵਾਂਗੇ ਤੇ ਸੂਜੀ ਆਪਾਂ ਸਾਰੀ ਪਾ ਦਿਆਂਗੇ। ਜਿਹੜੇ ਮਸਾਲੇ ਪਾਉਂਗੀ ਮੈਂ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸ ਦੂੰਗੀ। ਤੇ ਹੁਣ ਆਪਾਂ ਨਾ ਸਭ ਤੋਂ ਪਹਿਲਾਂ ਦਾਲ ਨੂੰ ਗ੍ਰਾਈਂਡ ਕਰਾਂਗੇ। ਆਪਾਂ ਨਾ ਜੱਗ 'ਚ ਪਾ ਲਾਂਗੇ ਇਹਨੂੰ ਤੇ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ। ਤੇ ਪਾਣੀ ਨਾ ਆਪਾਂ ਘੱਟ ਤੋਂ ਘੱਟ ਪਾਵਾਂਗੇ ਇਹਦੇ ਵਿੱਚ, ਗ੍ਰਾਈਂਡ ਕਰਨ ਲੱਗੇ ਬਿਲਕੁਲ ਥੋੜ੍ਹਾ ਪਾਣੀ ਪਾਵਾਂਗੇ। ਆਪਾਂ ਨਾ ਜੀ ਦਾਲ ਨੂੰ ਨਾ ਗ੍ਰਾਈਂਡ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾਣੀ ਨਾ ਬਿਲਕੁਲ 2 ਹੀ ਚਮਚੇ ਪਾਏ ਆ। ਆਹ ਦੇਖੋ, ਆਪਣਾ ਪੇਸਟ ਨਾ ਬਹੁਤ ਵਧੀਆ ਬਣਿਆ। ਤੇ ਹੁਣ ਇਹਨੂੰ ਆਪਾਂ ਆਹ ਇੱਧਰ ਸਾਈਡ ਤੇ ਕਰ ਦਿੰਦੇ ਤੇ ਇੱਧਰ ਆਪਾਂ ਬਾਉਲ ਲੈ ਲੈਂਦੇ, ਇਹਦੇ ਵਿੱਚ ਆਪਾਂ ਕੱਢ ਦਿਆਂਗੇ ਇਹਨੂੰ। ਆਪਾਂ ਨਾ ਸਾਰਾ ਪੇਸਟ ਕੱਢ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਮਸਾਲੇ। ਆਪਾਂ ਅੱਧਾ ਕੁ ਚਮਚ ਪਾਵਾਂਗੇ ਅਮਚੂਰ ਪਾਊਡਰ ਦਾ। ਇੱਧਰ ਆਪਾਂ ਨਾ ਅੱਧਾ ਪੌਣਾ ਕੁ ਚਮਚ ਆਪਣਾ ਹੈਗੀ ਕਸੂਰੀ ਮੇਥੀ, ਇਹ ਪਾ ਦਿਆਂਗੇ ਆਪਾਂ। ਤੇ ਅੱਧਾ ਚਮਚ ਪਾਵਾਂਗੇ ਆਪਾਂ ਜੀਰੇ ਦਾ ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਨਾ ਅਜਵਾਇਨ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਮਸਲ ਕੇ ਜੇ ਪਾ ਦਿਆਂਗੇ, ਫਿਰ ਇਹਦਾ ਨਾ ਫਲੇਵਰ ਵਧੀਆ ਆਉਂਦਾ। ਅੱਧਾ ਕੁ ਚਮਚ ਪਾਵਾਂਗੇ ਆਪਾਂ ਹਲਦੀ ਦਾ। ਵਿੱਚ ਪਾ ਦਾਂਗੇ ਆਪਾਂ ਅੱਧਾ ਚਮਚ ਕਲੌਂਜੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ। ਇਹ ਤਾਂ ਬਿਲਕੁਲ ਹੀ ਆਪਾਂ ਇੰਨਾ ਹੀ ਪਾਉਣਾ, ਬਸ ਇੰਨਾ ਕੁ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਹਿੰਗ ਵੀ ਪਾਵਾਂਗੇ, ਇੰਨੀ ਸਾਰੀ ਆਪਾਂ ਹਿੰਗ ਪਾ ਦਿਆਂਗੇ। ਨਮਕ ਪਾਵਾਂਗੇ ਆਪਾਂ ਹੁਣ ਟੇਸਟ ਦੇ ਹਿਸਾਬ ਨਾਲ।
ਇੰਨਾ ਸਾਰਾ ਨਮਕ ਪਾ ਦਿਆਂਗੇ ਆਪਾਂ, ਅੱਧਾ ਪੌਣਾ ਚਮਚਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਟਾ ਤੇ ਸੂਜੀ। ਸੂਜੀ ਪਾ ਦਾਂਗੇ, ਸਾਰੀ ਪਾ ਦਾਂਗੇ ਸੂਜੀ ਤਾਂ, ਤੇ ਆਪਾਂ ਵਿੱਚ ਮਿਕਸ ਕਰ ਦਾਂਗੇ। ਤੇ ਆਟਾ ਨਾ ਆਪਾਂ ਨਾਲ ਦੀ ਨਾਲ ਪਾਵਾਂਗੇ, ਜਿੰਨਾ ਕੁ ਆਪਣੇ ਵਿੱਚ ਇਹਦੇ ਪਿਆ ਓਨਾ ਕੁ ਪਾਵਾਂਗੇ ਆਪਾਂ। ਹੁਣ ਇਸ ਤਰ੍ਹਾਂ ਕਰਕੇ ਨਾ ਆਟਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਹੱਥ ਨਾਲ ਮੈਂ ਰਲਾਉਂਗੀ ਹੁਣ ਐ ਕਰਕੇ ਇਹਨੂੰ। ਆਪਾਂ ਜੀ ਵਿੱਚ ਇਹਦੇ ਘਿਓ ਪਾਉਣਾ ਭੁੱਲ ਗਏ, ਘਿਓ ਪਾਓ ਭਲਾ ਤਾਂ ਰਿਫਾਈਂਡ ਪਾ ਲਓ। ਤੇ ਹੁਣ ਮੈਂ ਇਹਦੇ ਵਿੱਚ ਨਾ ਚਮਚਾ ਛੋਟਾ ਹੀ ਹੈ ਤੇ ਇਹ 2-3 ਚਮਚੇ ਪਾਉਂਗੀ, 3 ਪਾਉਂਗੀ ਇਹਦੇ ਵਿੱਚ। ਤੇ ਇਹਦੇ ਨਾਲ ਵਧੀਆ ਆਪਣੀਆਂ ਮੱਠੀਆਂ ਨਾ ਕੁਰਕਰੀਆਂ ਬਣਨਗੀਆਂ। ਤੇ ਮੈਂ ਹੁਣ ਮੇਰੇ ਯਾਦ ਆਇਆ, ਮੈਂ ਭੁੱਲ ਗਈ ਸੀ। ਤੇ ਹੁਣ ਆਪਾਂ ਹਜੇ ਅੱਧੀ ਕੁ ਕੌਲੀ ਆਟੇ ਦੀ ਪਾਈ ਹੈ ਕਣਕ ਦਾ, ਤੇ ਹਜੇ ਹੋਰ ਪਊ ਕਿਉਂਕਿ ਹਜੇ ਢਿੱਲਾ ਹੈ ਆਪਣਾ ਆਹ ਪੇਸਟ। ਤੇ ਹੁਣ ਆਪਾਂ ਹੋਰ ਪਾ ਲਾਂਗੇ। ਆਟਾ ਨਾ ਆਪਾਂ ਤਿਆਰ ਕਰਤਾ ਤੇ ਹੁਣ ਆਪਾਂ ਇਹਨੂੰ 10 ਕੁ ਮਿੰਟ ਨਾ ਰੈਸਟ ਤੇ ਰੱਖਾਂਗੇ। ਤੇ ਉੱਤੇ ਨਾ ਆਪਾਂ ਥੋੜ੍ਹਾ ਜਿਹਾ ਘਿਓ ਲਾ ਦਿਆਂਗੇ ਇਹਦੇ, ਇਸ ਤਰ੍ਹਾਂ ਕਰਕੇ ਨਾ ਘਿਓ ਲਾ ਦਿਆਂਗੇ। ਤੇ ਹੁਣ ਢੱਕ ਕੇ ਨਾ ਆਪਾਂ 10 ਕੁ ਮਿੰਟ ਰੈਸਟ ਤੇ ਰੱਖ ਦਿਆਂਗੇ। ਆਪਣੇ ਆਟੇ ਨੂੰ ਨਾ 10 ਮਿੰਟ ਹੋ ਗਏ ਤੇ ਹੁਣ ਆਪਾਂ ਥੋੜ੍ਹਾ ਜਿਹਾ ਮਸਲ ਲੈਂਦੇ ਇਹਨੂੰ ਬਸ। ਤੇ ਮਸਲ ਕੇ ਨਾ ਫਿਰ ਆਪਾਂ ਹੁਣ ਇਹਦੀਆਂ ਮੱਠੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ। ਆਟਾ ਬਹੁਤ ਸੋਹਣਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਿਆਂਗੇ ਤੇ ਆਪਾਂ ਇਹਨਾਂ ਨੂੰ ਸੈਲਫ ਤੇ ਹੀ ਵੇਲਾਂਗੇ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪੇੜਾ ਕੱਢ ਲਾਂਗੇ ਵਿੱਚੋਂ। ਹੁਣ ਆਪਾਂ ਇਹਨੂੰ ਸੈਲਫ ਤੇ ਹੀ ਵੇਲ ਲਾਂਗੇ। ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਿਆ ਤੇ ਹੁਣ ਆਪਾਂ ਇਹਨੂੰ ਨਾ ਪਤਲਾ ਵੇਲ ਲਾਂਗੇ, ਇਹ ਪੂਰੀ ਪਤਲੀ ਰੋਟੀ ਬਣਾ ਲਾਂਗੇ ਆਪਾਂ ਇਹਦੀ। ਆਪਾਂ ਨਾ ਇਹਨੂੰ ਦੇਖੋ ਜਮਾਂ ਪਤਲੀ ਵੇਲ ਲਈ ਹੈ ਰੋਟੀ ਨੂੰ। ਤੇ ਹੁਣ ਆਪਾਂ ਇਹਦੇ ਉੱਤੇ ਨਾ ਘਿਓ ਲਾ ਦਿਆਂਗੇ। ਤੇ ਆਪਾਂ ਇਹਦਾ ਤਾਂ ਆਟੇ ਦੇ ਵਿੱਚ ਵੀ ਘਿਓ ਮਿਲਾ ਕੇ ਨਾ ਆਪਾਂ ਸਾਟਾ ਜਿਹਾ ਬਣਾ ਸਕਦੇ ਹਾਂ ਤੇ ਇਸ ਤਰ੍ਹਾਂ ਕਰਕੇ ਵੀ ਘਿਓ ਬਣਾ ਸਕਦੇ ਹਾਂ, ਆਪਾਂ ਲਾ ਸਕਦੇ ਹਾਂ। ਹੁਣ ਸਾਰੀ ਰੋਟੀ ਦੇ ਉੱਤੇ ਨਾ ਘਿਓ ਫੈਲਾ ਦਿਆਂਗੇ ਆਪਾਂ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਦੇ ਉੱਤੇ ਸੁੱਕਾ ਆਟਾ ਇਸ ਤਰ੍ਹਾਂ ਕਰਕੇ ਸੁੱਕਾ ਆਟਾ ਲਾ ਦਿਆਂਗੇ। ਆਪਾਂ ਸਾਰੀ ਰੋਟੀ ਤੇ ਨਾ ਸੁੱਕਾ ਆਟਾ ਲਾਤਾ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਮੋੜ ਲਾਂਗੇ, ਇਸ ਕਰਕੇ ਫੋਲਡ ਕਰ ਲਾਂਗੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਫੋਲਡ ਕਰਦੇ ਆਵਾਂਗੇ।
ਹੁਣ ਆਪਾਂ ਇਹਨੂੰ ਫੋਲਡ ਕਰਤਾ ਇਸ ਤਰ੍ਹਾਂ ਕਰਕੇ, ਤੇ ਹੁਣ ਆਪਾਂ ਇਹਦੀਆਂ ਮੱਠੀਆਂ ਕੱਟ ਲਾਂਗੇ। ਅੱਧੇ ਅੱਧੇ ਇੰਚ ਤੇ ਨਾ ਆਪਾਂ ਨਿਸ਼ਾਨ ਲਾ ਲਾਂਗੇ, ਮੱਠੀਆਂ ਕੱਟ ਲਾਂਗੇ। ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਕਰਕੇ ਤੇ ਐਂ ਦਬਾ ਦਿਆਂਗੇ। ਦਬਾ ਕੇ ਤੇ ਫਿਰ ਆਪਾਂ ਨਾ ਇਸ ਤਰ੍ਹਾਂ ਕਰਕੇ ਉੱਤੇ ਨਾ ਵੇਲਣਾ ਘੁਮਾ ਦਿਆਂਗੇ। ਆਹ ਦੇਖੋ, ਆਹ ਆਪਣੀ ਮੱਠੀ ਤਿਆਰ ਹੋ ਗਈ। ਇਸ ਤਰ੍ਹਾਂ ਕਰਕੇ ਆਪਾਂ ਦੂਸਰੀਆਂ ਵੀ ਐਂ ਤਿਆਰ ਕਰ ਲਾਂਗੇ। ਇਸ ਤਰ੍ਹਾਂ ਕਰਕੇ ਦਬਾ ਕੇ ਤੇ ਫਿਰ ਬਸ ਇਸ ਤਰ੍ਹਾਂ ਕਰਕੇ ਉੱਤੇ ਵੇਲਣਾ ਘੁਮਾ ਦਿਓ ਤੇ ਵਧੀਆ ਬਣ ਜਾਂਦੀਆਂ। ਇਸ ਤਰ੍ਹਾਂ ਕਰਕੇ ਆਪਾਂ ਨਾ ਬਣਾ ਕੇ ਸਾਰੀਆਂ ਰੱਖ ਲਾਂਗੇ ਤੇ ਫਿਰ ਆਪਾਂ ਫਰਾਈ ਕਰਾਂਗੇ। ਆਪਾਂ ਮੱਠੀਆਂ ਨਾ ਸਾਰੀਆਂ ਬਣਾ ਲਈਆਂ। ਆਹ ਦੇਖੋ, ਇੱਕ ਥਾਲ ਭਰ ਗਿਆ, ਇੱਕ ਇੱਧਰ ਪਲੇਟ ਭਰ ਗਈ ਆਪਣੀ। ਇੱਧਰ ਆਪਾਂ ਤੇਲ ਗਰਮ ਹੋ ਗਿਆ ਆਪਣਾ। ਦੇਖੋ, ਵਿੱਚ ਆਪਾਂ ਨਾ ਥੋੜ੍ਹਾ ਜਿਹਾ ਆਟਾ ਸਿੱਟਿਆ ਸੀ ਤੇ ਤੇਲ ਆਪਣਾ ਗਰਮ ਹੋ ਗਿਆ। ਇਹਨੂੰ ਆਪਾਂ ਹੁਣ ਬਾਹਰ ਕੱਢ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮੱਠੀਆਂ। ਜਿੰਨੀਆਂ ਕੁ ਆਪਣੇ ਪੈਨ ਦੇ ਵਿੱਚ ਆਈਆਂ ਨਾ, ਓਨੀਆਂ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ। ਆਪਣੀਆਂ ਮੱਠੀਆਂ ਨਾ ਆਪਾਂ ਹਿਲਾਈਆਂ ਨਹੀਂ ਗੀਆਂ, ਬਿਲਕੁਲ ਟੱਚ ਨਹੀਂ ਕੀਤਾ ਇਹਨਾਂ ਨੂੰ, ਇਹ ਆਪਣੇ ਆਪ ਹੀ ਉੱਪਰ ਆ ਗਈਆਂ, ਦੇਖ ਲਓ। ਤੇ ਹੁਣ ਆਪਾਂ ਨਾ ਇਹਨਾਂ ਨੂੰ ਪੂਰੀਆਂ ਬਰਾਊਨ ਹੋਣ ਤੱਕ ਨਾ ਪਕਾਵਾਂਗੇ। ਇਹਨਾਂ ਨੂੰ 6 ਤੋਂ 7 ਮਿੰਟ ਲੱਗ ਜਾਣਗੇ ਬਰਾਊਨ ਹੋਣ ਤੇ। ਆਪਣੀਆਂ ਮੱਠੀਆਂ ਨਾ ਬਰਾਊਨ ਹੋ ਗਈਆਂ ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ ਤੇ ਦੂਸਰੀਆਂ ਪਾ ਦਿਆਂਗੇ ਇਹਦੇ ਵਿੱਚ। ਦੇਖੋ ਕਿੱਡੀਆਂ ਸੋਹਣੀਆਂ ਬਣ ਗਈਆਂ, ਖਸਤਾ ਬਣੀਆਂ। ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਦਿਆਂਗੇ। ਹੁਣ ਆਪਾਂ ਦੂਸਰੀਆਂ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਸਾਰੀਆਂ ਬਣਾ ਲਾਂਗੇ। ਹਾਂਜੀ, ਆਪਣੀਆਂ ਨਾ ਮੱਠੀਆਂ ਬਣ ਕੇ ਤਿਆਰ ਹੋ ਗਈਆਂ ਤੇ ਹੁਣ ਇਹ ਵੀ ਬਰਾਊਨ ਹੋ ਗਈਆਂ। ਆਪਾਂ ਗੈਸ ਆਫ ਕਰ ਦਿੰਦੇ। ਹੁਣ ਇਹਨਾਂ ਨੂੰ ਬਾਹਰ ਕੱਢ ਕੇ ਤੇ ਆਪਾਂ ਪਾਉਣੀ ਆ ਪਲੇਟ ਦੇ ਵਿੱਚ। ਆ ਲਓ ਜੀ, ਆਪਣੀਆਂ ਨਾ ਮੱਠੀਆਂ ਵਧੀਆ ਬਣ ਕੇ ਕੁਰਕਰੀਆਂ ਤਿਆਰ ਹੋ ਗਈਆਂ। ਤੇ ਸਾਡੀ ਮੂੰਗੀ ਦੀਆਂ ਮੱਠੀਆਂ ਤੁਹਾਨੂੰ ਕਿਵੇਂ ਲੱਗੀਆਂ ਨਮਕੀਨ? ਵਧੀਆ ਲੱਗੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਦੇਖੋ, ਬਹੁਤ ਹੀ ਵਧੀਆ ਕ੍ਰਿਸਪੀ ਬਣੀਆਂ ਦੇਖੋ, ਤੇ ਤੁਸੀਂ ਵੀ ਬਣਾਇਓ ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।